ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜਿਹਦਾ ਨਾਮ ਆ ਵੀਰੇ ਸਿੱਧੂ ਡੈਰੀ ਫਾਰਮ। ਵੀਰੇ, ਆਪਾਂ ਨੇ ਗੱਲ ਕਰਨੀ ਹੈ ਸੀ ਅੱਜ ਨਾ ਤੁਹਾਡੇ ਵਾਸਤੇ ਥੋੜ੍ਹੀਆਂ ਜਿਹੀਆਂ, ਮਤਲਬ ਕਿ ਨਾ ਵੀ ਆਪਾਂ ਗਾਵਾਂ ਲੈਂਦੇ ਆ ਨਾ ਵੀਰੇ, ਵੀ ਯਾਰ ਤੁਸੀਂ ਆਪ ਹਿਸਾਬ ਲਾ ਲਓ ਨਾ ਵੀ ਜਿੱਥੇ ਤੱਕ ਮੇਰਾ ਇੱਕ ਤੁਹਾਡੇ ਨਾਲ ਮੈਂ ਆਪਦਾ ਤਜਰਬਾ ਸ਼ੇਅਰ ਕਰੂੰਗਾ ਵੀ ਵੀਰੇ, ਜਿੱਥੇ ਤੱਕ ਮੇਰਾ ਤਜਰਬਾ ਹੈ ਨਾ ਬਾਈ ਯਾਰ, ਜੇ ਆਪਣੇ ਕੋਲੇ ਚੰਗਾ ਪਸ਼ੂ ਆ ਤਾਂ ਆਪਾਂ ਬਾਈ ਛੇਤੀ ਛੇਤੀ ਉਹਨੂੰ ਸੇਲ ਨਹੀਂ ਕਰਦੇ ਹਨਾ। ਜੇ ਵੀਰੇ ਆਪਾਂ ਨੂੰ ਕੋਈ ਜ਼ਿਆਦਾ ਐਮਰਜੈਂਸੀ ਆ ਨਾ, ਬਾਹਲਾ ਜ਼ਰੂਰੀ ਆ, ਤਾਂ ਹੀ ਆਪਾਂ ਉਹ ਪਸ਼ੂ ਨੂੰ ਵੇਚਾਂਗੇ। ਉਹ ਵੀਰੇ ਸੌ ਚੋਂ ਦੇਖ ਇੱਕ ਪਸ਼ੂ ਮਿਲੂਗਾ ਆਪਾਂ ਨੂੰ, ਠੀਕ ਆ। ਕੋਈ ਵੀ ਬੰਦਾ ਬਾਈ ਜਿਹਦੇ ਲਵੇ ਮਾੜਾ ਚਾਹੇ ਤਾਂ ਪਸ਼ੂ ਬਚ ਜਾਣ, ਜਾਂ ਤਾਂ ਉਹ ਵੇਚਦਾ ਨਾ ਬਾਈ, ਜਾਂ ਕੋਈ ਖੋਟ ਕੱਪਾ ਹੁੰਦਾ ਉਹ ਵੇਚਦਾ ਹਨਾ। ਪਰ ਬਾਈ ਜਿੱਥੇ ਤੱਕ ਮੇਰਾ ਤਜਰਬਾ ਨਾ ਵੀਰੇ, ਤਾਂ ਮੇਰੇ ਨਾਲ ਬਹੁਤ ਬਣੀਆਂ ਨੇ ਹਨਾ ਬਾਈ। ਕਹਿੰਦਾ ਬਾਈ ਕੋਈ ਕੁਝ ਹੋਰ ਸੀ, ਨਿਕਲਦਾ ਕੁਝ ਹੋਰ ਸੀ ਹਨਾ ਘਰੇ ਆ ਕੇ। ਸੋ ਵੀਰੇ ਬਹੁਤ ਬੰਦਿਆਂ ਨਾਲ ਹਨਾ ਇਹ ਗੱਲਾਂ ਹੋ ਰਹੀਆਂ ਨੇ ਹਨਾ ਬਾਈ, ਮੇਰੇ ਭਰਾਵਾਂ ਨਾਲ, ਠੀਕ ਆ। ਜਿਹੜੇ ਵੀ ਮੇਰੇ ਵੀਰ ਨਵਾਂ ਕੰਮ ਸਟਾਰਟ ਕਰ ਰਹੇ ਨੇ ਨਾ ਬਾਈ, ਮੈਂ ਉਹਨਾਂ ਨਾਲ ਲਈ ਇੱਕ ਜ਼ਰੂਰੀ ਗੱਲ ਕਰਦਾ ਨਾ ਇਹ ਵੀ ਵੀਰੇ ਯਾਰ ਵੀ ਆਪਦਾ ਸੋਚ ਸਮਝ ਕੇ, ਸਮਾਂ ਲੱਗ ਜੂਗਾ, ਕੋਈ ਚੱਕਰ ਨਹੀਂ ਵੀਰੇ ਯਾਰ। ਜਿੱਥੇ ਦਸ ਦਿਨਾਂ 'ਚ ਗਾਂ ਲੈਣੀ ਆ, ਉੱਥੇ ਵੀਹ ਦਿਨਾਂ 'ਚ ਗਾਂ ਲੈ ਲਓ, ਪਰ ਬਾਈ ਚੰਗੀ ਤਰ੍ਹਾਂ ਤਸੱਲੀ ਕਰਕੇ ਲਓ। ਅਸਲ ਦਾ ਬਾਈ ਯਾਰ ਹੁਣ ਕੰਮ ਰਿਹਾ ਹੀ ਨਹੀਂ ਹੈ ਨਾ ਕੋਈ ਵੀ, ਮਤਲਬ ਕਿ ਚੰਗੇ ਬੰਦੇ ਕੋਲੋਂ ਪਸ਼ੂ ਲਓ ਜਿਹਦਾ ਨਾਂ ਨਾ ਵਧੀਆ, ਤੇ ਬਾਈ ਜਿਹੜਾ ਬੰਦਾ ਆਪ ਕੰਮ ਕਰ ਰਿਹਾ ਪਸ਼ੂਆਂ ਦਾ ਜਾਂ ਉਹ ਤੋਂ ਲਓ, ਠੀਕ ਆ ਬਾਈ। ਫਾਰਮਾਂ ਚੋਂ ਡੰਗਰ ਲਓ ਵੱਧ ਤੋਂ ਵੱਧ ਬਾਈ। ਪਹਿਲਾਂ ਮੈਂ ਵਪਾਰੀਆਂ ਤੋਂ ਡੰਗਰ ਲੈਤੇ ਆ ਨਾ ਨਾਰਮਲ, ਕਦੇ ਕਿਸੇ ਤੋਂ ਕਦੇ ਕਿਸੇ ਤੋਂ ਨਾ ਬਾਈ, ਬਹੁਤ ਮਤਲਬ ਕਿ ਕੁਝ ਹੋਰ ਨਿਕਲਿਆ ਹਨਾ, ਘਰੇ ਆ ਕੇ ਕਿਹਾ ਕੁਝ ਹੋਰ ਬਾਈ। ਮੈਂ ਉਦੋਂ ਬਾਅਦ ਦੇ ਵਿੱਚ ਬਾਈ ਮੈਂ ਸਹੁੰ ਪਾ ਲਈ ਵੀ ਜਾਂ ਤਾਂ ਬਾਈ ਜਿਹਦੇ ਕੋਲੇ ਪਸ਼ੂ ਰੱਖੇ ਹੋਏ ਨੇ ਉਹ ਬੰਦੇ ਤੋਂ ਹੀ ਡੰਗਰ ਲੈਣੇ ਨੇ, ਜਿਹੜਾ ਬੰਦਾ ਘਰੋਂ ਡੰਗਰ ਵੇਚ ਰਿਹਾ। ਬਾਈ ਯਾਰ ਮੈਂ ਫਾਰਮਾਂ ਤੋਂ ਗਾਵਾਂ ਲੈਤੀਆਂ ਨਾ ਦੋ ਤਿੰਨ, ਤੇ ਘਰੇ ਜਿਹੜੇ ਮੁੰਡੇ ਯਾਰ ਬੰਦਿਆਂ ਲਵੇ ਨਾ ਵੀ ਡੰਗਰ ਰੱਖੇ ਹੋਏ ਸੀ ਉਹਨਾਂ ਤੋਂ ਪਸ਼ੂ ਲੈਤੇ, ਤਾਂ ਬਾਈ ਕਿਹਾ ਉਹਨਾਂ ਨੇ ਜਿਹੜੀ ਚੀਜ਼ ਉਹਨਾਂ ਨੇ ਕਹੀ ਸੀ ਉਹ ਤੋਂ ਬਾਈ ਵੱਧ ਹੀ ਰਿਜ਼ਲਟ ਮਿਲਿਆ ਘਰੇ ਆ ਕੇ, ਪਰ ਵੀਰੇ ਘੱਟ ਨਹੀਂ ਮਿਲਿਆ, ਠੀਕ ਆ। ਸੋ ਬਾਈ ਹਨਾ ਹੁਣ ਆਪਣੇ ਬਹੁਤ ਹੀ ਨਾਂ ਚੱਲਿਆ ਹੋਇਆ ਨਾ ਬਾਈ ਰੇਡੂ ਡੈਰੀ ਫਾਰਮ ਵਾਲਿਆਂ ਦਾ ਨਾ ਬਾਈ ਯਾਰ, ਉਹ ਬੰਦੇ ਨਾ ਇੱਕ ਨੰਬਰ ਤੇ ਕੰਮ ਕਰ ਰਹੇ ਨੇ। ਉਹ ਮੇਰੇ ਵੀਰ ਭਰਾ ਜਿੰਨੇ ਵੀ ਉਹਨਾਂ ਤੋਂ ਪਸ਼ੂ ਲੈ ਰਹੇ ਨੇ, ਹਰ ਇੱਕ ਬੰਦੇ ਨੂੰ ਉਹ ਆਪਦੇ ਕਾਮਯਾਬ ਹੋਣ ਬਾਰੇ ਸੋਚ ਰਿਹਾ ਮੇਰਾ ਭਰਾ। ਉਹ ਬਾਈ ਨੂੰ ਬਾਈ ਮੇਰੀ ਸਲੂਟ ਆ ਹਨਾ ਵੀ ਉਹ ਬਾਈ ਯਾਰ ਵੀ ਬਹੁਤ ਚੰਗੇ ਡੰਗਰ ਹਨਾ, ਵੀਡੀਓ ਦੇਖਦੇ ਆ, ਚੰਗੇ ਤੋਂ ਚੰਗਾ ਡੰਗਰ ਭਾਲ ਕੇ ਲੈ ਕੇ ਆਉਂਦਾ ਨਾ ਬਾਈ। ਉਹ ਬੰਦਿਆਂ ਨੂੰ ਵੀਰੇ ਪਰਖ ਆ ਡੰਗਰਾਂ ਦੀ, ਕਿਉਂਕਿ ਬਾਈ ਉਹਨਾਂ ਦੇ ਤਜਰਬੇ ਨੇ, ਉਹਨਾਂ ਨਾਲ ਬਣੀਆਂ ਨੇ। ਉਹ ਬਾਈ ਜਿਹੜੇ ਬੰਦੇ ਨਾਲ ਬਣੀ ਹੁੰਦੀ ਆ ਬਾਈ, ਉਹ ਬੰਦਾ ਕਦੇ ਨਹੀਂ ਸੋਚੂਗਾ ਵੀ ਯਾਰ ਦੂਜੇ ਬੰਦੇ ਨਾਲ ਇਹ ਚੀਜ਼ ਬਣੇ। ਸੋ ਬਾਈ ਹਨਾ ਤਾਂ ਇੱਕ ਇਹੀ ਤਜਰਬਾ ਨਾ ਤੁਹਾਡੇ ਨਾਲ ਮੇਰਾ ਅੱਜ ਦਾ ਜਿਹੜਾ ਬਲੌਗ ਸੀ ਨਾ ਵੀ ਬਾਈ ਡੰਗਰ ਬਾਈ ਬਣ ਕੇ ਦੇਖ ਕੇ ਪਸ਼ੂ ਲਓ ਹਨਾ, ਵੀ ਇਹ ਚੀਜ਼ ਆ ਜਿਹੜੀ ਵੀਰੇ ਸਾਹਾਂ ਵਾਲੀ ਚੀਜ਼ ਆ ਹਨਾ।
ਤੇ ਬਾਈ ਇਹਦਾ ਕੋਈ ਮਤਲਬ ਕਿ ਚੰਗਾ ਪਸ਼ੂ ਬਾਈ ਵਧੀਆ ਕੁਆਲਿਟੀ ਦਾ ਲਓ, ਠੀਕ ਆ, ਖੜ ਕੇ ਲੈ ਲਓ। ਜਿੱਥੇ ਬਾਈ ਦੋ ਗਾਈਆਂ ਲੈਣੀਆਂ ਨੇ, ਉੱਥੇ ਇੱਕ ਲੈ ਲਓ, ਪਰ ਲਓ ਵੀਰੇ ਟੌਪ, ਕਿਉਂਕਿ ਬਾਈ ਮਾੜੇ ਪਸ਼ੂ ਦਾ ਅੱਜ ਦੇ ਘੜੀ ਦੇ ਵਿੱਚ ਕੋਈ ਉਹ ਨਹੀਂ ਹੈਗਾ ਨਾ ਵੀ ਘਰੇ ਦੁੱਧ ਪੀਣਾ ਜਿਹਨੇ ਉਹ ਭਾਵੇਂ ਲੈ ਲੇ ਹਨਾ, ਫਿਰ ਭਾਈ ਮਾੜਾ ਡੰਗਰ ਡੈਰੀ ਫਾਰਮ ਦੇ ਵਿੱਚ ਨਹੀਂ ਕਾ ਬੰਦੇ ਨੂੰ ਕਾਮਯਾਬ ਹੋਣ ਦਿੰਦਾ। ਬਾਈ ਚੰਗੇ ਡੰਗਰ ਲਓ, ਪੱਚੀ ਤੀਹ ਲੀਟਰ ਤੋਂ ਪਲੱਸ ਗਾਵਾਂ ਲਓ, ਪੱਚੀ ਤੋਂ ਤਾਂ ਤੁਸੀਂ ਸਟਾਰਟ ਕਰੋ ਬਾਈ, ਫੇਰ ਬਾਈ ਕਿਤੇ ਨਾ ਕਿਤੇ ਜਾ ਕੇ ਤੁਸੀਂ ਹੋਵੋਗੇ ਕਾਮਯਾਬ ਮੇਰੇ ਵੀਰੋ। ਸੋ ਬਾਈ ਆਪਣਾ ਤਾਂ ਇਹੀ ਤਜਰਬਾ ਹਨਾ। ਸੋ ਬਾਈ ਇੱਕ ਤੁਹਾਡੇ ਲਈ ਹਨਾ ਬਹੁਤ ਆਪਾਂ ਆਪਣੇ ਮਤਲਬ ਉਪਰਾਲਾ ਕਰ ਰਹੇ ਹਨਾ ਬਾਈ। ਦੇਖ ਨੌਜਵਾਨ ਆ ਨਾ ਬਾਈ, ਮੈਂ ਵੀ ਬੇਰੁਜ਼ਗਾਰ ਸੀ ਹਨਾ, ਤਾਂ ਬਾਈ ਮੈਂ ਵੀ ਤੁਹਾਡੇ ਵਾਸਤੇ ਇੱਕ ਉਪਰਾਲਾ ਕਰ ਰਿਹਾ ਹਨਾ ਬਾਈ। ਆਪਾਂ ਥੋੜੇ ਜਿਹੇ ਟਾਈਮ ਤੱਕ ਨਾ ਬਾਈ ਆਪਣਾ ਵੀ ਆਪਾਂ ਕੰਮ ਚਲਾ ਰਹੇ ਹਾਂ ਨਾ ਬਾਈ ਡੰਗਰ ਵੇਚਣ ਦਾ, ਵਪਾਰ ਦਾ, ਤਾਂ ਬਾਈ ਆਪਾਂ ਚੰਗੇ ਪਸ਼ੂ ਹੀ ਲੈ ਕੇ ਆਇਆ ਕਰਨੇ ਨੇ ਬਾਈ। ਡੰਗਰ ਲੈ ਕੇ ਆਇਆ ਕਰਾਂਗੇ ਦੋ ਦੋ ਹੀ ਬਾਈ ਟੌਪ ਲੈ ਕੇ ਆਇਆ ਕਰਾਂਗੇ, ਬਸ ਤੁਹਾਡੇ ਵਾਸਤੇ ਇੱਕ ਤੋਹਫੇ ਹੀ ਹੋਇਆ ਕਰਨਗੇ। ਜਿਹੜੇ ਵੀ ਮੇਰੇ ਵੀਰ ਭਰਾਵਾਂ ਨੇ ਪਸ਼ੂ ਲੈਣਾ ਹੋਇਆ ਕਰੂਗਾ ਤਾਂ ਬਾਈ ਆਪਣੇ ਨਾਲ ਸੰਪਰਕ ਕਰ ਲਿਆ ਕਰਿਓ। ਜਿੰਨੀ ਕੋਸ਼ਿਸ਼ ਹੋਊ ਬਾਈ ਉਹਨਾਂ ਟੌਪ ਕਲਾਸ ਡੰਗਰ ਕੱਢ ਕੇ ਲੈ ਕੇ ਆਵਾਂਗੇ। ਸਿਰਾ ਚੀਜ਼ਾਂ ਬਾਈ ਆਹ ਦੇਖੋ, ਆਹ ਖੜੀਆਂ ਨੇ, ਟੌਪ ਦੀਆਂ ਚੀਜ਼ਾਂ ਨੇ ਵੀਰੇ। ਕੁਆਲਿਟੀ ਕੁਆਲਿਟੀ ਰੱਖੀ ਆ ਬਾਈ, ਕੁਆਂਟੀਟੀ ਕਿੰਨੀ ਮਰਜ਼ੀ ਇਕੱਠੀ ਕਰ ਲਾ ਵੀਰੇ, ਕੋਈ ਮੁਕਾਬਲਾ ਨਹੀਂ। ਜਿੱਥੇ ਕੁਆਲਿਟੀ ਆ ਉੱਥੇ ਮੁਕਾਬਲਾ ਵੀਰੇ। ਚੰਗੀਆਂ ਬਹਿੜਾਂ ਰੱਖੋ ਵਧੀਆ ਐ ਟੌਪ ਕਲਾਸ ਦੀਆਂ, ਠੀਕ ਆ। ਬਾਕੀ ਵੀਰੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਠੀਕ ਆ ਜੀ। ਜਿਉਂਦੇ ਵਸਦੇ ਰਹਿਣ ਮੇਰੇ ਵੀਰ ਭਰਾ, ਹਰ ਇੱਕ ਬੰਦਾ ਬਾਈ, ਜਿੰਨੇ ਵੀ ਮੇਰੇ ਵੀਰ ਭਰਾ ਕੰਮ ਕਾਰੋਬਾਰ ਦੇ ਵਿੱਚ ਆ ਰਹੇ ਨੇ ਤਾਂ ਬਾਈ ਕਾਮਯਾਬੀ ਹੋਣ ਮੇਰੇ ਬਾਈਆਂ ਵਾਸਤੇ ਬਾਈ। ਇਹੀ ਮੈਂ ਤਾਂ ਇੱਕ ਦੁਆ ਕਰੂੰਗਾ ਪ੍ਰਮਾਤਮਾ ਅੱਗੇ ਹਨਾ। ਸੋ ਬਾਈ ਬਹੁਤ ਹੀ ਚੰਗਾ ਕੰਮ ਆਗਾ, ਜਿਹੜਾ ਬੰਦਾ ਅੱਜ ਦੀ ਘੜੀ ਇਹ ਕੰਮ ਦੇ ਵਿੱਚ ਪੈ ਗਿਆ ਤਾਂ ਬਾਈ ਆਉਣ ਵਾਲੇ ਪੰਜ ਤੋਂ ਦਸ ਸਾਲਾਂ ਤੱਕ ਇਹਦਾ ਕੰਮ ਦਾ ਬਹੁਤ ਹੀ ਚੰਗਾ ਫਿਊਚਰ ਬਣਨਾ ਵੀਰੇ, ਬਹੁਤ ਹੀ ਚੰਗਾ। ਸੋ ਬਾਈ ਧੰਨਵਾਦ ਸਾਰਿਆਂ ਨੂੰ, ਕੋਈ ਮਾੜਾ ਚੰਗਾ ਬੋਲਿਆ ਗਿਆ ਹੋਵੇ ਤਾਂ ਵੀਰੇ ਮਾਫ ਕਰਿਓ। ਸਤਿ ਸ੍ਰੀ ਅਕਾਲ ਜੀ।